ਜੱਲਾਦ ਕਹਿੰਦੀ, ਮੈਂ ਉਹਨੂੰ ਇਨਸਾਨ ਨਹੀਂ ਕਹਿੰਦੀ, ਜੱਲਾਦ ਕਹਿੰਦਾ। ਸਾਰੀ ਗਲੀ ਰੋ ਰਹੀ ਸੀ ਉਸ ਟਾਈਮ ਦੇ ਉੱਤੇ।
ਇਹਨਾਂ ਇੱਧਰ ਰੋ ਰਹੇ ਵਿਚਾਰਿਆਂ ਦੇ।
ਜਿੱਦਾਂ ਇਹਨੂੰ ਇੱਥੋਂ ਲੈ ਕੇ ਗਏ ਸਰ, ਉੱਥੋਂ ਘੜੀਸਦੇ ਮਾਰਦੇ ਲੈ ਕੇ ਆਏ, ਪਰ ਉਸ ਬੰਦੇ ਨੇ ਫੇਰ ਵੀ ਸੀ ਨਹੀਂ ਕੀਤੀ ਜੱਲਾਦ ਨੇ। ਬੱਚੇ ਦਾ ਇੰਨਾ ਕੁ ਗੰਦਾ ਹਾਲ ਕੀਤਾ ਉਸ ਇਨਸਾਨ ਨੇ ਨਾ, ਦੇਖਿਆ ਨਹੀਂ ਸੀ ਜਾਂਦਾ ਉਸ ਬੱਚੇ ਆ।
ਹਾਂਜੀ। ਤੁਸੀਂ ਨਾਲ ਰਹਿੰਦੇ ਹੋ?
ਅਸੀਂ ਨਾ ਦਿੰਦੇ, ਸਾਡਾ ਘਰ ਸਰ ਇਹ ਆ, ਅਸੀਂ ਉੱਥੇ ਇੱਧਰ ਦੇਖਣ ਗਏ।
ਕਿ ਪਹਿਲੇ ਵੀ ਇਦਾਂ ਹਾਲਾਤ ਸੀਗੇ ਕੋਈ ਘਰ ਦੇ ਇਹਦੇ?
ਪਹਿਲੇ ਇਹ ਕਹਿੰਦੇ ਅਸੀਂ ਲੋਕਾਂ ਕੋਲ ਸੁਣਿਆ, ਕਹਿੰਦੇ ਪਹਿਲਾਂ ਇਹਨੇ ਆਪਣੀ ਮਾਂ ਵੀ ਮਾਰੀ, ਇਹਨੇ ਬੇਟੀ ਵੀ ਮਾਰੀ ਆ, ਆਪਣੀ ਭੈਣ ਵੀ ਮਾਰੀ। ਦੇਖੋ, ਚੌਥਾ ਮਰਡਰ ਹੋ ਗਿਆ, ਇਸ ਇਨਸਾਨ ਨੂੰ ਕਿਉਂ ਛੱਡਿਆ ਜਾ ਰਿਹਾ? ਪੁਲਿਸ ਵਾਲਿਆਂ ਨੇ ਉਸ ਦਿਨ ਬਚਾ ਲਿਆ, ਉਹਨਾਂ ਨੂੰ ਪੈਟਰੋਲ ਸੁੱਟਿਆ ਉਸ ਤੇ, ਕਿਹਾ ਸੀ ਜਲਾ ਦੋ। ਬਹੁਤ ਮਾਰਿਆ ਸਰ ਉਹ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਦੇਖੋ, ਸਾਡੇ ਵੀ ਬੱਚੇ ਆ, ਸਾਡੇ ਵੀ ਬੱਚੇ ਜਵਾਨ ਹੋਣੇ, ਦੋਤੀਆਂ ਦੋਤੇ ਪੋਤੀਆਂ, ਪਰ ਨਹੀਂ ਸੁਣਵਾਈ ਹੋਈ। ਮੈਂ ਤਾਂ ਸਰ ਕਹਿੰਦੀ, ਮੈਂ ਹੁੰਦੇ ਉਸ ਵੇਲੇ ਨਾ ਮੈਨੂੰ ਕਿਤੇ ਅਫਸਰ ਬਣਾਇਆ ਤਾਂ ਮੈਂ ਕਹਿੰਦਾ ਸ਼ੂਟ ਕਰ ਦੋ ਇਸ ਬੰਦੇ ਨੂੰ, ਜੀਣ ਦਾ ਹੱਕ ਕੋਈ ਨਹੀਂ ਹੈ।
ਹੁਣ 9 ਦਿਨ ਦਾ ਰਿਮਾਂਡ ਲਿੱਤਾ ਗਿਆ ਪੁਲਿਸ ਵੱਲੋਂ।
9 ਦਿਨ ਦਾ ਕਹਿੰਦੇ ਰਿਮਾਂਡ, ਮੈਂ ਕਹਿੰਦੀ ਉਹਨੂੰ ਸ਼ੂਟ ਕੀਤਾ ਜਾਵੇ। 9 ਦਿਨ ਕਿਹੜੇ ਵੇਟ ਕਰ ਰਹੇ ਆ? ਕਿਸ ਚੀਜ਼ ਦਾ ਵੇਟ ਕਰ ਰਹੇ ਕਿ ਕੱਲ ਹੋਰ ਵੀ ਕਿਸੇ ਧੀਆਂ ਨਾ ਹੋਵੇ ਏਦਾਂ? ਸਰ, ਮੇਰੀ ਤਾਂ ਹੱਥ ਜੋੜ ਕੇ ਇਹੀ ਬੇਨਤੀ ਭਗਵੰਤ ਮਾਨ ਸਾਹਿਬ ਸਭ ਨੇ, ਇਹਨੂੰ ਸ਼ੂਟ ਕੀਤਾ ਜਾਵੇ। ਬਹੁਤ ਗੰਦਾ ਬੰਦਾ ਇਸ ਮਹੱਲੇ ਦੇ ਵਿੱਚ ਆ ਰਿਹਾ।
ਇਹ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਸੀ?
ਇਹ ਤਾਂ 4-5 ਸਾਲ ਤੋਂ ਇੱਥੇ ਆਏ। ਚੌਥਾ ਮਰਡਰ ਅਸੀਂ ਸੁਣਾਏ, ਲੋਕ ਦੱਸਦੇ ਪਏ, ਕਹਿੰਦੇ ਇਹ ਪਿੱਛੋਂ ਵੀ ਇਹੀ ਕੁਛ ਕਰਕੇ ਆਇਆ।
ਇਹ ਤੁਹਾਡੇ ਪਿਛਲੇ 4 ਸਾਲਾਂ ਜਦੋਂ ਇੱਥੇ ਰਹਿ ਰਹੇ ਸੀ, ਉਦੋਂ ਵੀ ਘਟਨਾ ਕੋਈ ਵਾਪਰੀ ਇਦਾਂ?
ਉਹ ਇਹਨੂੰ ਕੋਈ ਇਸ ਗਲੀ ਵਾਲਾ ਕੋਈ ਨਹੀਂ ਸੀ ਸਰ ਇਹਨੂੰ ਬੁਲਾਉਂਦਾ, ਨਾ ਕੋਈ ਆਂਦਾ ਸੀ ਨਾ ਕੋਈ ਜਾਂਦਾ। ਉਹਦੀ ਵਾਈਫ ਜ਼ਰੂਰ ਇੱਥੇ ਸਤਿ ਸ਼੍ਰੀ ਅਕਾਲ ਨਮਸਤੇ ਸਾਨੂੰ ਕਰਦੀ ਸੀ, ਪਰ ਕੋਈ ਨਹੀਂ ਸੀ ਆਂਦਾ ਹੈਗਾ ਸਰ, ਉਹਨੂੰ ਨਾ ਕੋਈ ਬੁਲਾਉਂਦਾ ਹੀ ਸੀਗਾ। ਮੈਂ ਤਾਂ ਉਸ ਇਨਸਾਨ ਨੂੰ ਪਹਿਲੀ ਵਾਰੀ ਦੇਖਿਆ ਸੀ ਵੀ ਮਾਰਦੇ ਕੁੱਟਦੇ ਦੇਖਿਆ।
ਤੁਸੀਂ ਜਿੱਦਾਂ ਕਹਿ ਰਹੇ ਹੋ ਆਪਣੀ ਮਦਰ ਦਾ ਵੀ ਇਹਨਾਂ ਨੇ ਮਰਡਰ ਕੀਤਾ, ਉਸ ਤੋਂ ਉਸ ਤੋਂ ਉਸ ਤੋਂ ਹੋਰ ਕਿਹਦਾ ਕਿਹਦਾ ਮਰਡਰ ਕੀਤਾ ਇਹਨਾਂ ਨੇ?
ਮੈंने ਸਰ ਲੋਕੀ ਦੱਸਦੇ ਸਰ, ਕਹਿੰਦੇ ਆਪਣੀ ਭੈਣ ਦਾ ਵੀ ਕੀਤਾ, ਲੋਕੀ ਦੱਸਦੇ ਆ।
ਹੂੰ।
ਮੈਂ ਤਾਂ ਹੱਥ ਜੋੜ ਕੇ ਹੀ ਬੇਨਤੀ ਕਰਦੀ ਆ ਕਿ ਇਨਸਾਫ ਮਿਲਣਾ ਚਾਹੀਦਾ ਬੱਚੇ।